ਬੜੀ ਹੈ, ਫਿਰ ਕੀ ਹੋ ਗਿਆ ਕੰਠ ਹੈ ਤੇ? ਕੰਠ ਦਾ ਮਤਲਬ ਪਤਾ ਕੀ ਜੇ ਭਲਾ? ਕੰਠ ਕਿਉਂ ਕਰੀਦੀ ਗੁਰਬਾਣੀ? ਇੱਕ ਗੁਰਸਿੱਖ ਪਿਆਰਾ ਸੀ, ਉਹਨੂੰ ਦਿੱਲੀ ਕੰਮ ਪੈ ਗਿਆ। ਦਿੱਲੀ ਕੰਮ ਪੈ ਗਿਆ ਤੇ ਉਹ ਕਹਿੰਦਾ ਮੈਂ ਦਿੱਲੀ ਜਾਣਾ ਸਵੇਰੇ ਦਾ। ਆਪਣੇ ਦੋਸਤ ਨੂੰ ਕਹਿੰਦਾ, ਭਾਈ ਤੇਰੇ ਕੋਲ ਕਾਰ ਹੈਗੀ ਤੇ ਯਾਰ ਦਿੱਲੀ ਕੰਮ ਆ ਤੇ ਮੇਰੇ ਨਾਲ ਚੱਲ ਯਾਰ। ਕਿ ਚੱਲ ਪਾਂਗੇ? ਕਹਿੰਦਾ ਕੋਈ ਗੱਲ ਹੀ ਨਹੀਂ ਯਾਰ, ਫਿਰ ਕੀ ਹੋਇਆ? ਕਹਿੰਦਾ ਸਵੇਰੇ ਆਪਾਂ ਚਾਰ ਵਜੇ ਨਿਕਲਣਾ। ਕਹਿੰਦਾ ਠੀਕ ਹੈ। ਉਹਨੇ ਆਪਣੀ ਮਾਂ ਨੂੰ ਦੱਸਿਆ, ਕਹਿੰਦਾ ਮਾਂ ਮੈਂ ਦੋਸਤ ਨਾਲ ਗੱਲ ਕਰ ਲਈ, ਸਵੇਰੇ ਦਿੱਲੀ ਜਾਣਾ ਅਸੀਂ ਤੇ ਚਾਰ ਵਜੇ ਨਿਕਲਣਾ। ਮਾਂ ਕਹਿੰਦੀ ਪੁੱਤ ਮੈਨੂੰ ਤਿੰਨ ਵਜੇ ਉਠਾ ਦੀਂ। ਤੁਸੀਂ ਕੱਲ੍ਹ ਹੀ ਉੱਠਣਾ? ਪੁੱਤ ਮੈਂ ਥੋੜੇ ਫੁਲਕੇ ਲਾ ਦੂੰਗੀ। ਮਾਂ ਨੇ ਫਟਾਫਟ ਪਰੌਂਠੇ ਲਾਏ ਜੀ, ਦੋ ਪਰੌਂਠੇ ਦਿੱਤੇ ਇਸ ਮੁੰਡੇ ਨੂੰ, ਦੋ ਦਿੱਤੇ ਦੋਸਤ ਨੂੰ, ਖਾ ਲੈ। ਦਸ ਪਰੌਂਠੇ ਪੈਕ ਕੀਤੇ, ਚਾਰ ਵਿੱਚ ਰੱਖਿਆ, ਪੈਕ ਕਰਕੇ ਤੇ ਬੈਗ 'ਚ ਰੱਖਤੇ। ਆ ਲੈ ਪੁੱਤ ਮੈਂ ਪੈਕ ਕਰਤੇ, ਜਿੱਥੇ ਲੋੜ ਪਊ ਖਾ ਲਈ, ਭੁੱਖ ਲੱਗੂ ਖਾ ਲਈ। ਕਹਿੰਦਾ ਠੀਕ ਹੈ। ਚਲੇ ਗਏ ਅੰਬਾਲਾ ਟੱਪੇ ਜੀ। ਜਿੱਦਾਂ ਹੀ ਅੰਬਾਲਾ ਟੱਪੇ ਤੇ ਕੀ ਕਹਿੰਦਾ ਇਹ, ਇਹਨੂੰ ਤਾਂ ਕਾਰ ਚਲਾਉਣੀ ਆਉਂਦੀ ਨਹੀਂ ਸੀ ਜਿਹੜਾ ਲੈ ਕੇ ਗਿਆ, ਦੂਜੇ ਨੂੰ ਆਉਂਦੀ ਸੀ। ਉਹਨੂੰ ਕਹਿੰਦਾ ਭਾਈ ਕਿਤੇ ਕਾਰ ਰੋਕ ਯਾਰ, ਭੁੱਖ ਬੜੀ ਲੱਗੀ ਹੈ। ਹੁਣ ਜਿਹੜਾ ਚਲਾਉਣ ਦਾ ਉਹਨੂੰ ਲਾਲਚ ਹੁੰਦਾ ਕਿ ਦਸ ਵੀਹ ਕਿਲੋਮੀਟਰ ਖਿੱਚ ਲਈਏ। ਉਹ ਕਹਿੰਦਾ ਰੋਕ ਲੈਂਦੇ ਹਾਂ, ਕੋਈ ਢਾਬਾ ਆਉਂਦਾ ਰੋਕਦੇ ਆ। ਉਹ ਦਸ ਵੀਹ ਕਿਲੋਮੀਟਰ ਖਿੱਚਦਾ ਖਿੱਚਦਾ ਕਹਿੰਦਾ ਚੱਲ ਕੋਈ ਨਹੀਂ, ਹੋਰ ਦਸ ਕਿਲੋਮੀਟਰ ਖਿੱਚ ਲਈਏ। ਇਹਨੂੰ ਭੁੱਖ ਲੱਗੀ, ਗੈਸ ਬਣ ਗਈ, ਬੇਹੋਸ਼ ਹੋ ਗਿਆ। ਇਹ ਬੇਹੋਸ਼ ਹੋ ਗਿਆ। ਉਹਨੇ ਫਟਾਫਟ ਹਸਪਤਾਲ ਪਹੁੰਚਾਤਾ, ਡਾਕਟਰ ਸਾਹਿਬ ਕੋਲ ਲੈ ਗਏ। ਡਾਕਟਰ ਸਾਹਿਬ ਕਹਿੰਦੇ ਜੀ ਗੱਲ ਤਾਂ ਕੋਈ ਏਡੀ ਖਾਸ ਨਹੀਂ ਹੈਗੀ। ਕਹਿੰਦਾ ਕੀ ਗੱਲ ਹੋ ਗਈ? ਕਹਿੰਦੇ ਜੇ ਭੁੱਖਾ ਗੈਸ ਬਣ ਗਈ ਤਾਂ ਬੇਹੋਸ਼ ਹੋਇਆ, ਕੋਈ ਖਤਰਾ ਨਹੀਂ ਹੈਗਾ। ਉਹਨੇ ਚੱਕ ਕੇ ਪਿੱਛੇ ਫੋਨ ਕਰਤਾ ਮਾਂ ਬਾਪ ਨੂੰ ਉਹਦੇ ਨੂੰ ਵੀ ਤੁਹਾਡਾ ਮੁੰਡਾ ਬੇਹੋਸ਼ ਹੋ ਗਿਆ। ਉਹਨਾਂ ਨੇ ਗੱਡੀ ਫੜੀ, ਉਹ ਭੱਜਣਾ ਪੈ ਗਈਆਂ, ਉਹ ਵੀ ਪਹੁੰਚ ਗਿਆ ਜੀ ਉੱਥੇ ਹਸਪਤਾਲ ਪਹੁੰਚੇ। ਮਾਤਾ ਗਈ ਡਾਕਟਰ ਕੋਲ, ਜਿੱਦਾਂ ਮਾਤਾ ਦਾ ਪੁਰਾਣੀਆਂ ਬਜ਼ੁਰਗਾਂ ਦਾ ਸੁਭਾਅ ਹੁੰਦਾ, ਡਾਕਟਰ ਸਾਹਿਬ ਕੀ ਗੱਲ ਹੋਈ ਮੇਰੇ ਮੁੰਡੇ ਨੂੰ? ਮਾਤਾ ਜੀ ਕੋਈ ਗੱਲ ਨਹੀਂ ਹੈਗੀ, ਉਹ ਨਾ ਭੁੱਖਾ ਸੀ, ਗੈਸ ਬਣ ਗਿਆ। ਡਾਕਟਰ ਚੁੱਪ ਰਹਿ, ਭੁੱਖਾ ਸੀ। ਕਿੱਥੋਂ ਭੁੱਖਾ ਸੀ ਮੇਰਾ ਨਿਆਣਾ? ਹੈਂ, ਮੈਂ ਦਸ ਰੋਟੀਆਂ ਲਾ ਕੇ ਭੇਜੀਆਂ ਨਾਲ। ਕਾਕਾ ਲਿਆ ਬੈਗ ਫੜ ਕੇ। ਉਹ ਮੁੰਡਾ ਗੱਡੀ ਚੋਂ ਬੈਗ ਲੈ ਕੇ ਆਇਆ। ਆਹ ਲਓ ਮਾਤਾ ਜੀ। ਡਾਕਟਰ ਦੇ ਸਾਹਮਣੇ ਬੈਗ ਖੋਲਿਆ, ਕੱਢੇ ਪਰੌਂਠੇ ਉਹਦੇ ਚੋਂ। ਕਹਿੰਦੀ ਆਹ ਦੇਖ ਮੈਂ ਪੱਲੇ ਬੰਨ੍ਹ ਕੇ ਭੇਜੇ ਆ, ਤੂੰ ਕਹਿੰਦਾ ਭੁੱਖਾ ਹੈ। ਕਹਿੰਦਾ ਮਾਂ ਰੋਟੀਆਂ ਪੱਲੇ ਹੋਣ ਨਾਲ ਭੁੱਖ ਨਹੀਂ ਮਰਦੀ, ਰੋਟੀ ਖਾ ਕੇ ਭੁੱਖ ਮਰਦੀ ਹੈ। ਖਾਧੀਆਂ ਤੇ ਆਈ ਨਹੀਂ, ਪੱਲੇ ਹੀ ਹੈ ਨਾ। ਉਹੀ ਹਾਲ ਆ, ਗੁਰਬਾਣੀ ਕੰਠ ਹੀ ਹੈ ਪਰ ਵਿਚਾਰੀ ਨਹੀਂ ਹੈ, ਸਮਝ ਨਹੀਂ ਲਈ। ਜੋ ਗੁਰਬਾਣੀ ਕਹਿੰਦੀ ਹੈ ਉਹ ਨਹੀਂ ਕੀਤਾ। ਜਿੰਨਾ ਚਿਰ ਕਰੋਗੇ ਨਹੀਂ। ਚੌਦਾਂ ਸੌ ਅਠਾਈ ਅੰਗ ਤੇ ਪੜ੍ਹਿਓ, ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਕਹਿੰਦੇ ਕਰਨੋ ਹੁਤੋ ਸੋ ਨਾ ਕੀਓ ਪਰਿਓ ਲੋਭ ਕਹੇ ਫੰਦ। ਕਹਿੰਦੇ ਜੋ ਕਰਨਾ ਸੀ ਉਹ ਤੇ ਕੀਤਾ ਨਹੀਂ। ਕੀ ਕਰਨਾ? ਕਰਨਾ ਕੀ ਹੈ? ਗਿਆਰਾਂ ਸੌ ਅਠਤਾਲੀ ਅੰਗ ਤੇ ਪੜ੍ਹਿਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਕਹਿੰਦੇ ਲਾਜ ਮਰੇ ਜੋ ਸੁਣਿਓ, ਲਾਜ ਮਰੇ ਜੋ ਨਾਮ ਨਾ ਲੇਵੈ, ਨਾਮ ਬਿਹੋਣ ਸੁਖੀ ਕਿਉ ਸੋਵੈ। ਹਰ ਸਿਮਰਨ ਛਾੜ ਪਰਮਗਤ ਚਾਹੈ, ਮੂਲ ਬਿਨਾ ਸਾਖਾ ਕਤ ਆਹੈ। ਕਹਿੰਦਾ ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਾ ਹੋਵੇ ਪਰ ਨਾਮ ਸਿਮਰਨ ਨਾ ਕਰਦਾ ਹੋਵੇ, ਉਹਨੂੰ ਸ਼ਰਮ 'ਚ ਹੀ ਮਰ ਜਾਣਾ ਚਾਹੀਦਾ ਕਿ ਐਡੇ ਵੱਡੇ ਗੁਰੂ ਦੇ ਲੜ ਲੱਗਾ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਸਵਾਏ ਨਾਮ ਤੋਂ ਗੱਲ ਹੀ ਕੋਈ ਨਹੀਂ ਕਰਦੇ। ਚੌਦਾਂ ਸੌ ਤੀਹ ਅੰਗ ਨੇ, ਇੱਕ, ਇੱਕ ਪੰਕਤੀ ਨਾਮ ਤੋਂ ਇਲਾਵਾ ਪੜ੍ਹ ਕੇ ਸੁਣਾ ਦਿਓ। ਜਿੰਨਾ ਚਿਰ ਨਾਮ ਪ੍ਰਗਟ ਨਹੀਂ ਹੋਇਆ ਅੰਦਰ, ਸ਼ਬਦ ਪ੍ਰਗਟ ਨਹੀਂ ਹੋਇਆ, ਓਨਾ ਚਿਰ ਜੰਮਣਾ ਮਰਨਾ ਖਤਮ ਨਹੀਂ ਜੇ ਹੋਣਾ। ਨਾਮ ਤੁਹਾਡੇ ਅੰਦਰ ਆ, ਉਹਨੇ ਅੰਦਰੋਂ ਪ੍ਰਗਟ ਹੋਣਾ ਹੈ। ਉਸ ਆਵਾਜ਼ ਨੂੰ ਸੁਣਨਾ ਆਪਾਂ। ਤਾਈਆਂ ਲਿਖਿਆ ਪਾਤਸ਼ਾਹ ਨੇ ਜਪਜੀ ਸਾਹਿਬ ਦੇ ਪਾਠ ਅੰਦਰ, ਸੁਣ ਐ ਦੁੱਖ ਪਾਪ ਕਾ ਨਾਸ। ਸੁਣੀਏ ਨਹੀਂ ਲਿਖਿਆ, ਸੁਣ ਐ ਲਿਖਿਆ। ਐ ਆਂਦਾ ਤੇਰੇ ਅੰਦਰ ਸ਼ਬਦ ਪਿਆ ਹੈ, ਉਹਨੂੰ ਸੁਣ। ਜਿੱਦਣ ਸੁਣ ਲਏਗਾ ਤੇਰੇ ਦੁੱਖਾਂ ਤੇ ਪਾਪਾਂ ਦਾ ਨਾਸ ਹੋਇਆ। ਕਿਹੜੇ ਦੁੱਖ? ਦੁੱਖ ਵਿਛੋੜਾ ਤੇ ਪਾਪ ਜੋ ਪਿਛਲੇ ਜਨਮਾਂ 'ਚ ਕਰਮ ਕੀਤੇ ਆ, ਉਹ ਸਾਰੇ ਖਤਮ ਹੋ ਜਾਣਗੇ। ਸੋ ਗੁਰੂ ਪਿਆਰਿਓ, ਮੇਰਾ ਸਮਾਂ ਹੋ ਗਿਆ।